ਮੇਰਾ ਨਾਮ ਦਲਾਵਰ ਸਿੰਘ ਆਵਾਸੀ ਪਿੰਡ ਵਡਾਲਾ ਭਿੱਟੇਵੜ ਜੀ ਭਾਜੀ ਜਿਹੜਾ ਡਰੋਨ ਡਿੱਗਾ ਤੁਹਾਡੇ ਘਰ ਡਿੱਗਾ ਹਾਂਜੀ ਸਰ ਇਹ ਅਡੀ ਪਸ਼ੂਆਂ ਦੀ ਹਵੇਲੀ ਆ ਇੱਥੇ ਡਿੱਗਾ ਕਿੰਨੇ ਕ ਵਜੇ ਡਿੱਗਾ ਇਹ ਕੋਈ ਸਵੇਰੇ 5:30 ਵਜੇ ਕੋਈ ਨੁਕਸਾਨ ਨੁਕਸਾਨ ਤੋਂ ਬਚਾਅ ਹੋ ਗਿਆ ਵਾ ਕੋਈ ਜਾਨੀ ਮਾਨੀ ਨੁਕਸਾਨ ਨਹੀਂ ਹੋਇਆ ਕੋਈ ਮਾੜਾ ਮੋਟਾ ਆਗੂਗ ਲੱਗਣ ਕਰਕੇ ਥੋੜਾ ਬੋਧਾ ਹੁਣ ਆਰਮੀ ਪਹੁੰਚੀ ਹੈ ਕੀ ਹਾਲ ਹੈ ਹਾਂ ਮਿਲਟਰੀ ਆਈ ਹੀ ਪਹਿਲਾਂ ਸਭ ਤੋਂ ਪਹਿਲਾਂ ਉਹ ਡਰੋਨ ਸਾਰਾ ਲੈ ਗਈ ਆ ਇਕੱਠਾ ਕਰਕੇ ਜੀ ਮਤਲਬ ਕਿ 15 ਮਿੰਟ ਦੇ ਵਿੱਚ ਵਿੱਚ ਜੋ ਆਗੇ ਹੀ ਉਹ ਸਾਰਾ ਕੋਈ ਲੈ ਗਿਆ ਆ ਬਸ ਆ ਪਏ ਇਹਨਾਂ ਦੇ ਬਰੂਦ ਪਿਆ ਵਾ ਡਿਫਿਊਜ਼ ਹੋਇਆ ਇਹ ਡਿਫਿਊਜ਼ ਹੈ ਨਾ ਨਾ ਅਨਡਿਫਿਊਜ਼ ਹੈ ਕੱਟ ਗਏ ਠੀਕ ਹੈ ਇਹਨੂੰ ਕੱਟ ਗਏ ਹਾਂਜੀ ਠੀਕ ਹੈ ਤਾਂ ਹੁਣ ਹਾਲਾਤ ਕਿਦਾਂ ਦੇ ਪੈਣੇ ਹਾਲਾਤ ਵੇਖਣੀ ਦੇ ਤੁਸੀਂ ਡਰ ਦਾ ਮਾਹੌਲ ਬਣਿਆ ਸਾਰੇ ਦੋਸਤੋ ਯੁੱਧ ਹੈ ਜੰਗ ਹੈ ਠੀਕ ਦੁਸ਼ਮਣ ਨੇ ਚਾਲ ਚੱਲੇ ਅਣਹੋਣੀ ਦੁਸ਼ਮਣ ਨੇ ਜੰਗ ਦਾ ਅਨਾਉਂਸ ਕਰਨ ਤੋਂ ਪਹਿਲਾਂ ਹੀ ਕੁੱਝੀਆਂ ਉਹ ਹਰਕਤਾਂ ਸ਼ੁਰੂ ਕਰਤੀਆਂ ਡਰੋਨ ਲੈ ਆਂਦੇ ਮਜ਼ਾਇਦ ਸੁੱਟ ਰਿਆ ਠੀਕ ਹੈ ਨਾ ਉਹ ਸਮਝਦਾ ਕਿ ਸ਼ਾਇਦ ਇਹ ਇੰਡੀਅਨ ਲੋਕ ਘਬਰਾ ਜਾਣਗੇ ਇਹ ਬਹੁਤ ਦਲੇਰ ਲੋਕ ਨੇ ਮੈਂ ਇਹਨਾਂ ਲੋਕਾਂ ਨੂੰ ਸੰਵੇਦਨਤਾ ਆਪਣੀ ਨੂੰ ਮੇਰੇ ਨਾਲ ਸਾਡੇ ਨੇ ਸਰਪੰਚ ਸਾਹਿਬ ਖੜੇ ਨੇ ਸਾਡੇ ਪ੍ਰਧਾਨ ਖੜੇ ਨੇ ਇਹੀ ਕਹਿਣਾ ਆ ਵੀ ਪ੍ਰਚਾਰ ਕਰਨਾ ਵੀ ਘਬਰਾਉਣਾ ਨਹੀਂ ਡਰਨਾ ਨਹੀਂ ਕਿ ਬੱਚਿਆਂ ਚ ਸਹਿਮਰਾਂ ਪੈਦਾ ਹੋਵੇ ਜਾਂ ਕੁਝ ਲੋਕਾਂ ਵਿੱਚ ਲੇਡੀਜ਼ ਨੇ ਸਹਿਮ ਨਾ ਪਾਇਦਾ ਹੋਵੇ ਹੌਸਲੇ ਉੱਚੇ ਰੱਖੋ ਬਲੰਦ ਰੱਖਣੇ ਆ ਹੌਸਲੇ ਕਿਸੇ ਤਰ੍ਹਾਂ ਨਹੀਂ ਆਪਾਂ ਹੌਸਲੇ ਨਹੀਂ ਥੱਲੇ ਰੋਣੇ ਮਨੋਬਲ ਨੂੰ ਉੱਚਾ ਰੱਖਣਾ ਇਸ ਨੂੰ ਕਹਿਣਾ ਆ ਘਬਰਾਉਣਾ ਨਹੀਂ ਕਿਉਂਕਿ ਦੁਸ਼ਮਣ ਹੈ ਬਈ ਚਾਹਲਾ ਚੱਲਦੇ ਰਹਿੰਦੇ ਉਹਨਾਂ ਦਾ ਕੰਮ ਹੈ ਹੀ ਕੰਮ ਚੱਲ ਰਿਹਾ ਹੈ। ਰਾਤ ਤੋਂ ਜਿਸ ਤਰੀਕੇ ਡਰੋਨ ਮੂਵਮੈਂਟ ਦੇਖੀਆਂ ਗਈਆਂ ਸੀ ਹਲਕੇ ਦੇ ਵਿੱਚ ਲੋਕਾਂ 'ਚ ਕਾਫੀ ਸਹਿਮ ਦਾ ਮਾਹੌਲ ਸੀ ਤੇ ਹੁਣ ਜੋ ਅੰਮ੍ਰਿਤਸਰ ਦੇ ਵੱਡਾਲਾ ਪਿੰਡ ਦੇ ਵਿੱਚ ਹੀ ਇਹ ਘਟਨਾ ਵਾਪਰੀ ਹੈ ਸਵੇਰੇ ਹਾਲਾਂਕਿ ਆਰਮੀ ਦੇ ਅਧਿਕਾਰੀ ਆ ਗਏ ਸੀ ਉਹਨਾਂ ਵੱਲੋਂ ਜੋ ਬਾਕੀ ਮਟੀਰੀਅਲ ਸੀ ਉਹ ਆਪਣੇ ਕਬਜ਼ੇ 'ਚ ਆ ਲੈ ਲਿਆ ਗਿਆ ਲੇਕਿਨ ਹਜੇ ਵੀ ਕੁਝ ਪਾਰਟ ਜਿਹੜੇ ਆ ਡਰੋਨ ਦੇ ਉਹ ਇੱਥੇ ਪਏ। ਇਹ ਹੋਏਗੀ ਜੀ ਕਿਉਂਕਿ ਐਮਆਈਏ ਵਾਲੇ ਜਾਣਦੇ ਜੇ ਮਿਲਟਰੀ ਇੰਟੈਲੀਜੈਂਸ ਹੈ ਉਹਨੂੰ ਪਤਾ ਇਹ ਲਾਈਵ ਹੈ ਇਹਦੇ 'ਚ ਕੁਝ ਹੈਗਾ ਜਾਂ ਨਹੀਂ ਹੈਗਾ ਕਿਉਂਕਿ ਉਹ ਅਸਾਂ ਉਹਦਾ ਦਾ ਹੁਕਮ ਮੰਨਣਾ ਜੇ ਉਹ ਕਹਿੰਦੇ ਪਿੱਛੇ ਰੋ ਤਾਂ ਪਿੱਛੇ ਰਹਿਣਾ ਜੀ ਠੀਕ ਹੈ ਨਾ ਜੇ ਚਾਹੇ ਕਿੰਨਾ ਵੀ ਉਹਦਾ ਖੋਲ ਡਿੱਗਦਾ ਥੱਲੇ ਉਹ ਉਹਨਾਂ ਚੋਂ ਕਿ ਲੈ ਜਾਣਾ ਜੀ ਜੇ ਉਹਦੇ ਵਿੱਚ ਕੋਈ ਲਾਈਵ ਚੀਜ਼ ਹੈਗੀ ਆ ਭਿਆਨਕ ਚੀਜ਼ ਹੈਗੀ ਆ ਤਾਂ ਉਹਨਾਂ ਇਥੇ ਡਿਫਿਊਜ਼ ਕਰਦੇ ਕਰਨਗੇ ਆਰਮੀ ਵਾਲੇ ਸਾਨੂੰ ਨਹੀਂ ਖਤਰਾ ਮੁੱਲਣਾ ਕਿ ਅਹੀਂ ਨਹੀਂ ਜਾ ਕੇ ਉਥੇ ਐ ਮਤਲਬ ਫੋਟੋ ਖਚਾਈਏ ਲਾਗੇ ਹੋ ਕੇ ਟੇਡੇ ਹੋ ਕੇ ਸਮਝ ਗਏ ਨਾ ਤੁਸੀਂ ਵੀ ਆਪਣੀ ਜੋ ਜੋ ਕੋਸ਼ਿਸ਼ਾਂ ਮਿਹਨਤ ਕਰ ਰਹੇ ਹੋ ਲੋਕਾਂ ਦਾ ਸਹਿਮ ਦੂਰ ਕਰਨ ਵਾਸਤੇ ਹੀ ਕਰ ਰਹੇ ਹੋ ਤੇ ਮੈਂ ਵੀ ਇਹੋ ਕਹਿੰਦਾ ਤੇ ਬਲੰਦ ਹੌਂਸਲੇ ਚੜ੍ਹਦੀ ਕਲਾ ਠੀਕ ਘਬਰਾਟ ਚ ਨਹੀਂ ਆਉਣਾ ਮਨੋਂ ਬਲ ਨਹੀਂ ਡਿੱਗਣੇ ਚਾਹੀਦੇ ਲੜਾਈ ਆ ਲੜਨੀ ਆ ਆਪਾਂ ਫੌਜ ਦੇ ਨਾਲ ਰਹਿਣਾ ਆਪਾਂ ਪ੍ਰਸ਼ਾਸਨ ਦੇ ਨਾਲ ਰਹਿਣਾ ਨਾਲ ਰਹਿਣ ਤੋਂ ਮਤਲਬ ਹੈ ਵੀ ਜੋ ਉਹਨਾਂ ਦੇ ਹੁਕਮ ਹੈ ਜੋ ਕਹਿੰਦੀ ਹੈ ਉਹ ਚੀਜ਼ਾਂ ਮੰਨਣੀਆਂ